ਵੀ ਦੱਸ ਦਿਓ ਗੋਇਲ ਸਾਹਿਬ ਕਿ ਵਰਜਿਸ਼ ਕਿੰਨਾ ਕੁ ਚੰਗਾ ਪ੍ਰਭਾਵ ਪਾਉਂਦੀ ਹੈ ਤੇ ਉਹਦੀ ਵਿਧੀ ਕੀ ਹੈ ਗੋਡਿਆਂ ਦੀ ਵਰਜਿਸ਼?
ਗੋਡਿਆਂ ਦੀ ਬਹੁਤ ਵਧੀਆ ਗੱਲ ਤੁਸੀਂ ਪੁੱਛੀ ਹੈ ਅ, ਸੋਢੀ ਸਾਹਿਬ, ਇਹ ਜ਼ਰੂਰੀ ਨੇ ਗੱਲਾਂ। ਜਿਵੇਂ ਅ, ਇਹਦੇ ਵਿੱਚ ਨਾ ਬਹੁਤੀ ਜ਼ਿਆਦਾ ਵਰਜਿਸ਼ ਦੀ ਲੋੜ ਨਹੀਂ, ਇਹਦੇ ਵਿੱਚ ਬਜਰ ਆਸਨ ਦੀ ਲੋੜ ਹੈ। ਬਜਰ ਆਸਨ 'ਚ ਬੈਠੋ। ਜਿਨ ਜਿ- ਜਿਹੜੇ ਤਾਂ ਚਲੋ ਗੋਡਿਆਂ ਦੇ ਮਰੀਜ਼ ਨੇ, ਉਹਨਾਂ ਤਾਂ ਮੈਂ ਕਹਿੰਦਾ ਨਹੀਂ ਬੈਠ ਸਕਦੇ।
ਉਹ ਤਾਂ ਲਿਵਰ ਨੂੰ ਵੀ ਬੜਾ ਚੰਗਾ।
ਹਾਂ, ਗੋਡਿਆਂ ਦੇ ਮਰੀਜ਼ ਬੈਠ ਨਹੀਂ ਸਕਦੇ, ਗੋਡੇ ਦੁਖਦੇ ਆ। ਅੱਛਾ, ਬਜਰ ਆਸਨ 'ਚ ਬੈਠੋ, ਰੀੜ੍ਹ ਦੀ ਹੱਡੀ ਠੀਕ, ਲਿਵਰ ਠੀਕ, ਸ਼ੂਗਰ ਠੀਕ, ਬ੍ਰੇਨ ਦੀਆਂ ਨਸਾਂ ਨੂੰ ਤਾਕਤ। ਔਰ ਬਜਰ ਆਸਨ ਇੱਕ ਐਸਾ ਆਸਨ ਹੈ ਜੀ ਜਿਹੜਾ ਤੁਹਾਨੂੰ ਹਰ ਪੱਖੋਂ ਤੇਜ਼ ਤਰਾਰ ਬਣਾਉਣ 'ਚ ਮਦਦ ਕਰਦਾ। ਔਰ ਦੂਜਾ ਬਜਰ ਆਸਨ ਜਿਨ੍ਹਾਂ ਨੂੰ ਨਹੀਂ ਵੀ ਸਮਝ ਆਉਂਦਾ ਜੀ, ਗੂਗਲ ਤੇ ਜਾਇਓ, ਬਜਰ ਆਸਨ ਲਿਖੋਗੇ, ਤੁਹਾਡੇ ਕੋਲੇ ਫੋਟੋ ਆਊਗੀ ਬਕਾਇਦਾ ਕਿਸੇ ਨਾ ਕਿਸੇ ਦੀ, ਉਹ ਫੋਟੋ ਦੇਖਿਓ, ਜਿਵੇਂ ਉਹ ਬੈਠੇ ਹੋਣਗੇ ਉਵੇਂ ਤੁਸੀਂ ਬੈਠਣਾ, ਬੜਾ ਸੌਖਾ ਤਰੀਕਾ। ਬਜਰ ਆਸਨ ਦੇ ਵਿੱਚ ਬੈਠੇ ਬੈਠੇ ਹੀ ਤੁਸੀਂ ਕਰਨਾ ਮੰਡੂਕ ਆਸਨ। ਮੰਡੂਕ ਆਸਨ ਜਿਹੜਾ ਹੈਗਾ ਉਹ ਤੁਹਾਨੂੰ ਸ਼ੂਗਰ ਦੇ ਵਿੱਚ ਫਾਇਦਾ ਕਰਦਾ, ਤੁਹਾਡੇ ਨਰਵ ਸਿਸਟਮ ਨੂੰ ਸਟਰੋਂਗ ਕਰਦਾ, ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਗੋਡੇ ਮੋਢਿਆਂ ਦੀ ਤਕਲੀਫ ਨਹੀਂ ਹੋਣ ਦਊਗਾ।